ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਅਮਰ ਸ਼ਹੀਦ ਬਾਬਾ ਦੀਪ ਸਿੰਘ ਜੀ, ਧੰਨ ਬਾਬਾ ਨੌਧ ਸਿੰਘ ਜੀ। ਸਾਧ ਸੰਗਤ ਜੀ, ਹੁਣ ਗੁਰਸਿੱਖ ਅਰਦਾਸ ਕਰਦਾ ਹੈ। ਗੁਰਬਾਣੀ ਦੇ ਵਿੱਚ ਸਤਿਗੁਰਾਂ ਨੇ ਅਗਵਾਈ ਕੀਤੀ ਹੈ ਕਿ ਸਿੱਖ ਜਿਹੜਾ ਆਪਣੇ ਆਪ ਨੂੰ ਗੁਰੂ ਨਾਨਕ ਨਾਮ ਲੇਵਾ ਸਿੱਖ ਕਹਾਉਂਦਾ ਹੈ, ਆਪਣੇ ਆਪ ਨੂੰ ਗੁਨਾਹਗਾਰ ਮੰਨ ਕੇ ਸਾਰੀਆਂ ਚਤੁਰਾਈਆਂ ਸਿਆਣਪਾਂ ਦਾ ਤਿਆਗ ਕਰਕੇ ਆਪਣੇ ਸਤਿਗੁਰਾਂ ਦੇ ਅੱਗੇ ਆਪਣੇ ਆਪ ਨੂੰ ਅਰਪਣ ਕਰਕੇ ਅਰਦਾਸ ਕਰੇ, ਤੇ ਐਸੀ ਕੀਤੀ ਹੋਈ ਅਰਦਾਸ ਫਿਰ ਜ਼ਰੂਰ ਰੰਗ ਲਿਆਉਂਦੀ ਹੈ। ਜਿਹੜਾ ਸਿੱਖ ਹੈ ਆਪਣੇ ਗੁਰੂ ਦੇ ਅੱਗੇ ਪੁਕਾਰ ਕਰਦਾ ਹੈ ਕਿ ਪਾਤਸ਼ਾਹ, ਮੈਂ ਬਹੁਤ ਮਾੜੇ ਆਚਰਣ ਤੇ ਕਠੋਰ ਦਿਲ ਵਾਲਾ ਮਨੁੱਖ ਹਾਂ, ਜਿਸ ਵੀ ਤਰੀਕੇ ਦੇ ਨਾਲ ਮੇਰਾ ਨਿਸਤਾਰਾ ਹੋ ਸਕਦਾ ਹੈ ਪਾਤਸ਼ਾਹ, ਤੁਸੀਂ ਕਿਰਪਾ ਕਰਕੇ ਮੇਰਾ ਪਾਰ ਉਤਾਰਾ ਕਰ ਦਿਓ। ਤੁਸੀਂ ਸਭ ਕੁਝ ਕਰਨ ਦੀ ਸਮਰੱਥਾ ਰੱਖਦੇ ਹੋ, ਸ਼ਰਨ ਪਾਲਕ ਤੁਹਾਡਾ ਬਿਰਦ ਹੈ। ਆਪ ਆਪਣੀ ਮਿਹਰ ਦੇ ਨਾਲ ਮੇਰੀ ਬੋਹੜੀ ਕਰੋ, ਮੇਰੇ ਤੇ ਕਿਰਪਾ ਕਰੋ। ਜੇ ਜਪ ਤਪ ਸੰਜਮ ਤੇ ਹੋਰ ਪਵਿੱਤਰ ਕਰਮ ਕਰਕੇ ਮੈਂ ਆਪਣਾ ਨਿਸਤਾਰਾ ਕਰਨਾ ਚਾਹਾਂ ਪਾਤਸ਼ਾਹ, ਤਾਂ ਵੀ ਨਹੀਂ ਹੋ ਸਕਦਾ। ਤੁਸੀਂ ਆਪ ਹੀ ਮਿਹਰ ਕਰਕੇ ਸੰਸਾਰ ਰੂਪੀ ਗਹਿਰੇ ਖੂਹ ਦੇ ਵਿੱਚੋਂ ਮੈਨੂੰ ਬਾਹਰ ਕੱਢ ਲਵੋ। ਮੇਰਾ ਜੀਵਨ ਤਾਂ ਬਹੁਤ ਨੀਚ ਕਰਮੀ ਹੈ ਪਾਤਸ਼ਾਹ, ਮੇਰੇ ਵਰਗਾ ਮਨੁੱਖ ਆਪਣੇ ਕਿਸੇ ਵੀ ਜ਼ੋਰ ਦੇ ਨਾਲ, ਬਲ ਦੇ ਨਾਲ ਇਹਨਾਂ ਦੁੱਖਾਂ ਦੇ ਵਿੱਚੋਂ, ਮੁਸ਼ਕਲਾਂ ਦੇ ਵਿੱਚੋਂ ਨਹੀਂ ਨਿਕਲ ਸਕਦਾ। ਤੁਸੀਂ ਉਹ ਕਿਰਪਾ ਕਰੋ। ਤੇ ਸਾਧ ਸੰਗਤ, ਕੋਈ ਵੀ ਮਨੁੱਖ ਜਿਹੜਾ ਆਪਣਾ ਦੁੱਖ ਹਰਨ ਵਾਸਤੇ, ਆਪਣੇ ਕਸ਼ਟ ਕੱਟਣ ਵਾਸਤੇ ਸਮਰੱਥ ਪਿਤਾ ਦੇ ਅੱਗੇ ਬੇਨਤੀ ਕਰਦਾ ਹੈ ਨਾ, ਤੇ ਪਾਤਸ਼ਾਹ ਕੋਈ ਨਾ ਕੋਈ ਬਿੱਧ ਬਣਾ ਕੇ ਜ਼ਰੂਰ ਉਹਦਾ ਦੁੱਖ ਕੱਟ ਦਿੰਦੇ ਨੇ, ਉਹਦੀ ਮੁਸ਼ਕਲ ਖਤਮ ਕਰ ਦਿੰਦੇ ਨੇ। ਪਰ ਫਰਜ਼ ਸਾਡਾ ਕੀ ਬਣਦਾ ਹੈ? ਆਜਿਜ਼ ਹੋ ਕੇ ਅਰਦਾਸ ਕਰਨੀ, ਬੇਨਤੀ ਕਰਨੀ ਕਿ ਹੇ ਮਾਲਕਾ, ਮੈਨੂੰ ਕੁਝ ਨਹੀਂ ਜੇ ਪਤਾ, ਬਸ ਮੈਂ ਤੇਰਾ ਹਾਂ, ਮੈਂ ਤੇਰਾ ਹਾਂ, ਜਿਉਂ ਤੁਸੀਂ ਚਾਹੋ ਮੇਰੀ ਰੱਖਿਆ ਕਰੋ। ਮੈਂ ਕਿੰਨੇ ਕੁ ਆਪਣੇ ਔਗਣ ਦੱਸਾਂ, ਬਸ ਸਿਰ ਤੋਂ ਲੈ ਕੇ ਪੈਰਾਂ ਤੱਕ ਔਗਣਾਂ ਦੇ ਨਾਲ ਭਰਿਆ ਹੋਇਆ ਹਾਂ, ਅਣਗਿਣਤ ਔਗਣਾਂ ਦੇ ਨਾਲ ਪਾਤਸ਼ਾਹ ਮੈਂ ਭਰਿਆ ਹੋਇਆ ਹਾਂ, ਫਸਿਆ ਹੋਇਆ ਹਾਂ। ਪਰ ਦਾਤਾ, ਤੁਸੀਂ ਦਾਤਾਰ ਪਿਤਾ ਹੋ। ਹੇ ਦਾਤਾ, ਤੂੰ ਤਾਂ ਨੇੜੇ ਹੋ ਕੇ ਮੇਰੇ ਸਾਰੇ ਪਾਪਾਂ ਨੂੰ ਵੇਖਦਾ ਏਂ। ਪਾਤਸ਼ਾਹ, ਆਪਦੇ ਚਰਨਾਂ ਦੇ ਵਿੱਚ ਅਰਦਾਸ ਹੈ, ਮੈਨੂੰ ਇਹਨਾਂ ਦੁੱਖਾਂ ਦੇ ਵਿੱਚੋਂ, ਕਸ਼ਟਾਂ ਦੇ ਵਿੱਚੋਂ ਕੱਢੋ। ਐਸੀ ਮਿਹਰ ਕਰੋ ਪਾਤਸ਼ਾਹ, ਮੈਨੂੰ ਹਮੇਸ਼ਾ ਆਪਣੀ ਸ਼ਰਨ ਦੇ ਵਿੱਚ ਰੱਖੋ, ਆਪਣੇ ਆਪ ਦੀ ਸੇਵਾ ਦਿਓ ਮੈਨੂੰ ਪਾਤਸ਼ਾਹ। ਭਗਤੀ ਕਰਨ ਦੀ ਵੀ ਜਾਚ ਨਹੀਂ, ਤੁਸੀਂ ਉਹ ਜਾਚ ਸਿਖਾ ਸਕਦੇ ਆ ਪਾਤਸ਼ਾਹ। ਹਰ ਸਮੇਂ ਮੈਂ ਤੁਹਾਡਾ ਨਾਮ ਜਪਦਾ ਰਹਾਂ।
ਤੇ ਜਦੋਂ ਗੁਰਸਿੱਖ ਐਦਾਂ ਅਰਦਾਸ ਕਰੇਗਾ ਸਾਧ ਸੰਗਤ ਜੀ, ਗੁਰਬਾਣੀ ਦਾ ਆਸਰਾ ਲੈ ਕੇ, ਆਪਣੇ ਆਪ ਨੂੰ ਕੁਛ ਨਾ ਜਣਾ ਕੇ, ਤੇ ਸਾਧ ਸੰਗਤ ਜੀ ਫਿਰ ਕਿਉਂ ਅਰਦਾਸ ਪੂਰੀ ਨਹੀਂ ਹੋਵੇ? ਅਸੀਂ ਆਪਣਾ ਅਹੁਦਾ ਨਹੀਂ ਛੱਡਦੇ। ਜਿੰਨਾ ਚਿਰ ਅਹੁਦਾ ਸਾਡੇ ਕੋਲ ਹੈ, ਕੁਛ ਵੀ ਹਾਸਲ ਨਹੀਂ ਜੇ ਹੋਣਾ। ਹਮੇਸ਼ਾ ਅਰਦਾਸ ਕਰਦਿਆਂ ਕਹਿਣਾ, ਪਾਤਸ਼ਾਹ ਮੈਂ ਕਿਹਦੇ ਅੱਗੇ ਪੁਕਾਰਾਂ, ਤੈਨੂੰ ਛੱਡ ਕੇ ਹੋਰ ਕੋਈ ਆਸਰਾ ਹੈ ਜਿਹਦੇ ਤੇ ਮੈਂ ਭਰੋਸਾ ਰੱਖਾਂ? ਪਾਤਸ਼ਾਹ ਮੈਨੂੰ ਪਤਾ ਏ ਮੈਂ ਅੱਤ ਦਾ ਨਲਾਇਕ ਹਾਂ, ਕੁਛ ਵੀ ਪੱਲੇ ਧੱਲੇ ਮੇਰਾ ਨਹੀਂ, ਨਾ ਮੇਰੇ ਕੋਲ ਸੇਵਾ ਹੈ, ਨਾ ਮੇਰੇ ਕੋਲ ਸਿਮਰਨ ਹੈ। ਪਾਤਸ਼ਾਹ ਮੈਨੂੰ ਪਰ ਇਹ ਵੀ ਪਤਾ ਹੈ ਕਿ ਮੈਂ ਤੇਰਾ ਹਾਂ। ਪਾਤਸ਼ਾਹ ਤੇਰਾ ਹਾਂ ਤੇ ਆਪਣਾ ਜਾਣ ਕੇ ਮੇਰਾ ਭਲਾ ਕਰੋ, ਮੇਰੇ ਦੁੱਖ ਕੱਟੋ। ਸਾਧ ਸੰਗਤ ਜੀ, ਉਹ ਸਮਰੱਥ ਪ੍ਰਭੂ ਜਿਹੜਾ ਵਾਹਿਗੁਰੂ ਹੈ, ਉਹ ਫਿਰ ਸ਼ਰਨ ਆਇਆਂ ਦੀ ਲਾਜ ਰੱਖਦਾ ਜੀ। ਉਹ ਕਿਰਪਾ ਕਰਕੇ ਪਾਪਾਂ ਦੇ ਪਰਦੇ ਕੱਜ ਲੈਂਦਾ ਜੀ। ਇਹ ਦੁਨਿਆਵੀ ਲੋਕ ਪਰਦੇ ਕੱਜਦੇ ਨਹੀਂ ਸਾਧ ਸੰਗਤ ਜੀ, ਪਰਦੇ ਲਾਹੁੰਦੇ ਨੇ। ਪਰ ਮੇਰਾ ਵਾਹਿਗੁਰੂ ਐਡਾ ਵੱਡਾ ਏ, ਉਹ ਪਰਦੇ ਢੱਕ ਲੈਂਦਾ ਏ, ਕਿਉਂਕਿ ਸਮਰੱਥ ਪਿਤਾ ਏ ਨਾ, ਉਹ ਸਮਰੱਥਾਂ ਦਾ ਮਾਲਕ ਹੈ। ਸੋ ਸਾਡਾ ਸੁਭਾਅ ਵੀ ਹੈ, ਅਸੀਂ ਭੁੱਲ ਜਾਂਦੇ ਹਾਂ ਦਾਤਾਂ ਲੈ ਕੇ, ਉਹ ਮਾਲਕ ਵੀ ਭੁੱਲਦਾ ਹੈ ਸਾਨੂੰ ਦਾਤਾਂ ਦੇ ਕੇ। ਸੋ ਅਰਦਾਸ ਕਰਨੀ ਚਾਹੀਦੀ ਹੈ, ਅਰਦਾਸ ਕਰਦਿਆਂ ਪੁਕਾਰਦਿਆਂ ਉਹ ਮਾਲਕ ਤੇ ਭਰੋਸਾ ਰੱਖਣਾ ਚਾਹੀਦਾ ਹੈ। ਕਦੇ ਵੀ ਅਰਦਾਸ ਹਉਮੈ ਦੇ ਨਾਲ ਨਾ ਹੋਵੇ, ਕਦੇ ਵੀ ਅਰਦਾਸ ਐਸੀ ਨਾ ਹੋਵੇ ਕਿ ਹੁਕਮ ਜਾਪੇ। ਅਰਦਾਸ ਅਰਜ਼ੋਈ ਹੀ ਹੋਣੀ ਚਾਹੀਦੀ ਹੈ। ਤੇ ਸਾਧ ਸੰਗਤ ਜੀ, ਗੁਰੂ ਬੋੜਦਾ ਹੈ, ਕਿਰਪਾ ਕਰਦਾ ਹੈ, ਮਿਹਰ ਕਰਦਾ ਹੈ, ਅੰਗ ਸੰਗ ਹੋ ਕੇ ਵਰਤਦਾ ਹੈ। ਸਤਿਗੁਰ ਕੀ ਸੇਵਾ ਅਤਿ ਸੁਖਾਲੀ, ਜੋ ਇੱਛੈ ਸੋ ਫਲ ਪਾਏ। ਜਤ ਸਤ ਤਪ ਪਵਿੱਤ ਸਰੀਰਾ, ਹਰ ਹਰ ਮਨ ਵਸਾਏ। ਸਦਾ ਆਨੰਦ ਰਹੈ ਦਿਨ ਰਾਤੀ, ਮਿਲ ਪ੍ਰੀਤਮ ਸੁਖ ਪਾਏ। ਸੋ ਇੱਥੇ ਪਾਤਸ਼ਾਹ ਫਰਮਾਨ ਕਰ ਰਹੇ ਨੇ ਵੀ ਜਿਹੜੀ ਗੁਰੂ ਦੀ ਸੇਵਾ ਏ, ਜੇ ਉਹ ਕਰ ਲਵੇ ਕੋਈ ਪ੍ਰੇਮ ਦੇ ਨਾਲ, ਭਰੋਸੇ ਦੇ ਨਾਲ ਕਿਸੇ ਗੁਰੂ ਦੀ ਸੇਵਾ, ਸਤਿਗੁਰੂ ਦੀ ਸੇਵਾ ਕਰਦਾ ਏ, ਉਹਦੀ ਜ਼ਿੰਦਗੀ ਸੁਖਾਲੀ ਹੋ ਜਾਂਦੀ ਹੈ, ਸੁੱਖਾਂ ਦੇ ਨਾਲ ਭਰਪੂਰ ਹੋ ਜਾਂਦੀ ਹੈ। ਤੇ ਮਨ ਦੀਆਂ ਇੱਛਾਵਾਂ ਦੇ ਜੋ ਫੁਰਨੇ ਹੁੰਦੇ ਨੇ, ਮਨ ਦੀਆਂ ਇੱਛਾਵਾਂ ਨੇ, ਉਹ ਪੂਰੀਆਂ ਹੋ ਜਾਂਦੀਆਂ ਨੇ। ਸੋ ਸਾਰੇ ਫਲ ਹਾਸਲ ਹੋ ਜਾਂਦੇ ਨੇ, ਕਿਉਂਕਿ ਪਾਤਸ਼ਾਹ ਤੇ ਪਹਿਲਾਂ ਵੀ ਕਹਿੰਦੇ ਨੇ, ਜਿਵੇਂ ਅਸੀਂ ਲਗਭਗ ਹਰ ਵੀਡੀਓ 'ਚ ਵਿਚਾਰ ਕਰਦੇ ਹਾਂ, ਸਾਰੀਆਂ ਕਰਨੀਆਂ ਦੇ ਸਾਰ ਸੇਵਾ ਪਾਤਸ਼ਾਹ ਦੱਸਦੇ ਨੇ। ਸੋ ਪਾਤਸ਼ਾਹ ਕਹਿੰਦੇ ਨੇ, ਇਹ ਸੇਵਾ ਦੇ ਨਾਲ ਹੀ ਜਿਹੜਾ ਮਨ ਹੈ, ਤਨ ਹੈ, ਧਨ ਹੈ, ਪਵਿੱਤਰ ਹੋ ਜਾਂਦਾ ਏ। ਤੇ ਵਾਹਿਗੁਰੂ ਦੀ ਕਿਰਪਾ ਦੇ ਨਾਲ ਉਹ ਜਿਹੜਾ ਵਾਹਿਗੁਰੂ ਦਾ ਨਾਮ ਹੈ, ਉਹ ਹਿਰਦੇ 'ਚ ਵਸਣ ਲੱਗਦਾ ਏ। ਉਹਦਾ ਦਿਨ ਵੀ ਆਨੰਦਮਈ ਹੁੰਦਾ ਹੈ ਤੇ ਉਹਦੀ ਰਾਤ ਵੀ ਆਨੰਦਮਈ ਹੁੰਦੀ ਹੈ। ਤੇ ਪ੍ਰੀਤਮ ਨੂੰ ਜਿਹੜਾ ਮਿਲ ਜਾਂਦਾ ਹੈ, ਸੁੱਖਾਂ ਦੇ ਦਾਤੇ ਦੇ ਕੋਲ ਆ ਜਾਂਦਾ ਹੈ ਤੇ ਉਹਦੀ ਜ਼ਿੰਦਗੀ ਸੁੱਖਾਂ ਦੇ ਨਾਲ, ਸਾਧ ਸੰਗਤ ਜੀ, ਬਖਸ਼ਿਸ਼ਾਂ ਦੇ ਨਾਲ ਭਰਪੂਰ ਹੋ ਜਾਂਦੀ ਹੈ। ਸੋ ਇਸ ਲਈ ਸੇਵਾ ਜਿਹੜੀ ਹੈ, ਉਹ ਸਾਰੀਆਂ ਕਰਨੀਆਂ ਦਾ ਸਾਰ ਹੈ। ਸੇਵਾ ਤੋਂ ਬਿਨਾਂ ਕਿਸੇ ਵੀ ਮਰਤਬੇ ਤੇ ਕੋਈ ਵੀ ਨਹੀਂ ਪਹੁੰਚ ਸਕਦਾ। ਸੋ ਪੱਕੇ ਤੌਰ ਤੇ ਕਈ ਵਾਰੀ ਮਹਾਰਾਜ ਨਾ ਪਰਚੇ ਪਾਉਂਦੇ ਨੇ, ਜਿਹੜਾ ਮਨੁੱਖ ਇਸ ਮਾਰਗ ਤੇ ਸਹੀ ਤਰੀਕੇ ਨਾਲ ਤੁਰਨਾ ਸ਼ੁਰੂ ਕਰ ਦੇ, ਉਹਦੇ ਤੇ ਥੋੜ੍ਹੇ ਬਹੁਤ ਪਰਚੇ ਮਹਾਰਾਜ ਪਾਉਂਦੇ ਨੇ, ਕਿਉਂਕਿ ਅਸੀਂ ਬਾਜ਼ਾਰ ਜਾਂਦੇ ਹਾਂ, ਭਾਂਡਾ ਟਣਕਾ ਕੇ ਦੇਖਦੇ ਹਾਂ ਕੋਈ ਵੀ ਚੀਜ਼ ਵੀ ਇਹ ਵਧੀਆ ਹੈ, ਤੇ ਮਹਾਰਾਜ ਨੇ ਜਿਹਨੂੰ ਪ੍ਰਵਾਨ ਕਰਨਾ, ਮਹਾਰਾਜ ਵੀ ਫਿਰ ਉਹਨੂੰ ਪਰਖ ਕੇ ਦੇਖਦੇ ਨੇ। ਪਰ ਜਿਹੜਾ ਔਖੇ ਸਮੇਂ ਦੇ ਵਿੱਚ ਵੀ ਸੇਵਾ ਨਾ ਛੱਡੇ, ਦਸਵੰਧ ਕੱਢਣਾ ਨਾ ਛੱਡੇ, ਤੇ ਮਾਲਕ ਉਹਦਾ ਔਖਾ ਸਮਾਂ ਆਪ ਕੱਢਦਾ ਏ। ਪਰ ਅਸੀਂ ਤੇ ਸਾਧ ਸੰਗਤ ਜੀ ਡੋਲੇ ਡਲਾਏ ਆ, ਮਿੰਟ 'ਚ ਡੋਲ ਜਾਂਦੇ ਆ, ਭਾਵਨਾ ਹੀ ਬਣਦੀ ਨਹੀਂ ਗੁਰੂ ਤੇ। ਸੋ ਸਤਿਗੁਰ ਦੀ ਸੇਵਾ ਸਾਧ ਸੰਗਤ ਆਉਣ ਵਾਲੀ 1 ਜੂਨ ਨੂੰ, ਥੋੜ੍ਹੇ ਦਿਨ ਰਹਿ ਗਏ ਨੇ, ਗੁਰਦੁਆਰਾ ਰਾਮਸਰ ਸਾਹਿਬ ਤੋਂ ਆਪ ਜੀ ਨੂੰ ਪਤਾ ਹੈ ਕਾਫੀ ਲੰਮੇ ਸਮੇਂ ਤੋਂ ਕਾਰ ਸੇਵਾ ਚੱਲ ਰਹੀ ਹੈ। ਸੰਗਤ ਜੀ, ਹੁਣ ਗੁੰਬਦ ਜੋ ਗੁਰੂ ਘਰ ਦੇ ਉੱਪਰ, ਗੁਰੂ ਘਰ ਦੀ ਸ਼ਾਨ ਹੁੰਦਾ ਹੈ ਗੁੰਬਦ, ਬੜੀ ਮਹਾਨਤਾ ਹੈ ਗੁੰਬਦ। ਉਹ ਗੁੰਬਦ ਜਿਹੜਾ ਦੂਰੋਂ ਨਜ਼ਰੀ ਪੈ ਜੇ ਤੇ ਪਤਾ ਲੱਗ ਜਾਂਦਾ ਵੀ ਗੁਰੂ ਨਾਨਕ ਦਾ ਭਾਈ ਘਰ ਆ ਗਿਆ ਹੈ, ਇਹ ਗੁਰੂ ਨਾਨਕ ਦਾ ਘਰ ਹੈ, ਇਹ ਸ਼ਹੀਦਾਂ ਦਾ ਸਥਾਨ ਹੈ। ਸੋ ਉਹ ਗੁੰਬਦ ਦੀ ਸੇਵਾ ਸਾਧ ਸੰਗਤ ਸ਼ੁਰੂ ਹੋਣੀ ਹੈ। ਉਹਦੇ ਵਾਸਤੇ ਆਪ ਸਭ ਸੰਗਤਾਂ ਜ਼ਰੂਰ ਵੱਧ ਚੜ੍ਹ ਕੇ ਹਿੱਸਾ ਪਾਓ। ਮਟੀਰੀਅਲ ਦੇ ਰੂਪ ਦੇ ਵਿੱਚ ਵੀ ਆਪ ਜੀ ਜ਼ਰੂਰ ਸੇਵਾ ਕਰਿਓ। ਇੱਟਾਂ ਚਾਹੀਦੀਆਂ ਨੇ ਗੁੰਬਦ ਵਾਸਤੇ, ਸੀਮਟ ਚਾਹੀਦਾ ਏ, ਰੇਤ ਬਜਰੀ ਚਾਹੀਦੀ ਹੈ, ਮੋਟੀ ਰੇਤ, ਬਰੀਕ ਰੇਤ ਚਾਹੀਦੀ ਹੈ, ਸਰੀਆ ਚਾਹੀਦਾ ਹੈ। ਤੇ ਨਾਲ ਹੀ ਸਾਧ ਸੰਗਤ ਇਹਦੇ ਵਿੱਚ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਜਿੰਨਾ ਵੀ ਕੋਈ ਤਿਲ ਫੁੱਲ ਭੇਟਾਵਾਂ ਹਾਜ਼ਰ ਕਰ ਸਕਦਾ ਜ਼ਰੂਰ ਕਰਿਓ, ਕਿਉਂਕਿ ਇਹ ਗੁਰਸਥਾਨ ਜਿੰਨੇ ਵੀ ਗੁਰੂ ਕੇ ਘਰ ਹੁੰਦੇ ਨੇ, ਇਹ ਗੁਰੂ ਕੀ ਸੰਗਤਾਂ ਬਣਾਉਂਦੀਆਂ ਨੇ। ਕੋਈ ਇਕੱਲਾ ਮਨੁੱਖ ਮੇਰੇ ਵਰਗਾ ਸੋਚੇ ਮੈਂ ਬਣਾ ਰਿਹਾ ਹਾਂ, ਸਾਧ ਸੰਗਤ ਜੀ ਇਹ ਗਲਤ ਫਹਿਮੀ ਹੋ ਸਕਦੀ ਹੈ, ਪਰ ਇਹਦੇ 'ਚ ਸੇਵਾ ਵਾਲਾ ਕੋਈ ਨਹੀਂ ਹੋ ਸਕਦਾ, ਕਿਉਂਕਿ ਸੇਵਾ ਕੇਵਲ ਤੇ ਕੇਵਲ ਗੁਰੂ ਕੀ ਸੰਗਤ ਕਰਦੀ ਹੈ ਗੁਰੂ ਘਰ ਦੇ ਵਿੱਚ, ਤੇ ਗੁਰੂ ਘਰ ਹੁੰਦੇ ਵੀ ਸੰਗਤ ਵਾਸਤੇ ਨੇ। ਸੋ ਇਹਦੇ ਵਿੱਚ ਸਾਧ ਸੰਗਤ ਆਪ ਜੀ ਜ਼ਰੂਰ ਆਪਣੀਆਂ ਧਰਮ ਦੀਆਂ ਕਿਰਤ ਕਮਾਈਆਂ ਦੇ ਵਿੱਚੋਂ ਸੇਵਾ ਭੇਜੋ, ਜਾਂ ਮਟੀਰੀਅਲ ਦੇ ਰੂਪ ਦੇ ਵਿੱਚ ਆਪ ਤੁਸੀਂ ਸੇਵਾ ਕਰ ਸਕਦੇ ਆ। ਬਾਕੀ ਸੇਵਾਵਾਂ ਗੁਰੂ ਘਰ ਦੀਆਂ ਉਹ ਵੀ ਚੱਲ ਰਹੀਆਂ ਨੇ, ਨਾਲ ਡਾਊਨ ਸੀਲਿੰਗ ਹੋਣੀ ਹੈ, ਦਰਵਾਜ਼ੇ ਪੇਂਟ ਹੋਣੇ ਨੇ ਤੇ ਉੱਪਰ ਟਾਈਲਾਂ ਲੱਗਣੀਆਂ ਨੇ। ਸੋ ਇਹ ਸੇਵਾਵਾਂ ਅਜੇ ਪੈਂਡਿੰਗ 'ਚ ਚੱਲ ਰਹੀਆਂ ਨੇ। ਕਾਫੀ ਲੰਮੇ ਸਮੇਂ ਤੋਂ ਆਪ ਜੀ ਨੂੰ ਬੇਨਤੀਆਂ ਕਰ ਰਹੇ ਹਾਂ, ਪਰ ਸੰਗਤ ਦਾ ਸਹਿਯੋਗ ਕਹਿ ਲਓ ਬਹੁਤ ਘੱਟ ਹੈ, ਸੇਵਾਵਾਂ ਬਹੁਤ ਜ਼ਿਆਦਾ ਨੇ। ਇਹ ਸੇਵਾਵਾਂ ਤੇ ਜੋ ਗੁਰੂ ਘਰ ਦੀ ਸੇਵਾ ਚੱਲ ਰਹੀ ਹੈ, ਕਿਉਂਕਿ ਇਹ ਸਥਾਨ ਸ਼ਹੀਦਾਂ ਦਾ ਹੈ, ਸਾਧ ਸੰਗਤ ਸ਼ਹੀਦਾਂ ਦੀ ਯਾਦਗਾਰ ਬਣ ਰਹੀ ਹੈ ਗੁਰਦੁਆਰਾ ਰਾਮਸਰ ਸਾਹਿਬ, ਜੋ ਅਜਨਾਲਾ ਤਹਿਸੀਲ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਸੋ ਆਪ ਜੀ ਜ਼ਰੂਰ ਜਿੰਨੀਆਂ ਵੀ ਸੰਗਤਾਂ ਇਸ ਚੈਨਲ ਦੇ ਨਾਲ ਜੁੜੀਆਂ ਨੇ, ਆਪ ਸੇਵਾ ਕਰੋ। ਜੇ ਆਪ ਸਮਰੱਥਾ ਨਹੀਂ, ਤੁਸੀਂ ਅੱਗੇ ਕਿਸੇ ਨੂੰ ਜੋੜ ਸਕਦੇ ਆ। ਵੱਧ ਤੋਂ ਵੱਧ ਸੇਵਾਵਾਂ 'ਚ ਹਿੱਸਾ ਪਾਓ, ਕਿਉਂਕਿ ਬਾਕੀ ਸੇਵਾਵਾਂ ਵੀ ਆਪ ਜੀ ਨੂੰ ਪਤਾ ਹੈ ਕਿ ਵੱਡੀਆਂ ਸੇਵਾਵਾਂ ਨੇ, ਸਾਰੀਆਂ ਚੱਲਦੀਆਂ ਨੇ। ਜਿਵੇਂ ਇੱਕ ਨਵੀਂ ਸੇਵਾ ਜਿਹੜੀ ਸੀ, ਗੁਰੂ ਸਾਹਿਬ ਨੇ ਕਿਰਪਾ ਕੀਤੀ, ਸ਼ਹੀਦਾਂ ਨੇ, ਲੋੜਵੰਦ ਬੱਚੀਆਂ ਜਿਹੜੀਆਂ ਪੜ੍ਹਨਾ ਚਾਹੁੰਦੀਆਂ ਨੇ, 25-30 ਦੇ ਕਰੀਬ ਬੱਚੇ ਬੱਚੀਆਂ ਨੇ, ਗ੍ਰੰਥੀ ਸਿੰਘਾਂ ਦੇ ਬੱਚੇ ਨੇ, ਕੁਝ ਗੁਰਸਿੱਖ ਬੱਚੇ ਨੇ, ਹੋਣਹਾਰ ਨੇ, ਪਰ ਘਰ ਦੀ ਹਾਲਾਤ ਐਸੀ ਨਹੀਂ, ਨਹੀਂ ਪੜ੍ਹ ਪਾਉਂਦੇ।
ਜਿਹੜਾ ਇਲਾਕਾ ਹੈ ਦਾਸ ਦਾ ਸਾਧ ਸੰਗਤ, ਜਿੱਥੇ ਇਹ ਸਥਾਨ ਹੈ, ਬਾਰਡਰ ਏਰੀਆ ਹੈ, ਇੱਥੇ ਬੱਚਿਆਂ ਨੂੰ ਪੜ੍ਹਾਇਆ ਨਹੀਂ ਜਾਂਦਾ, ਛੋਟੀ ਉਮਰ 'ਚ ਉਹਨਾਂ ਦਾ ਵਿਆਹ ਕਰ ਦਿੱਤਾ ਜਾਂਦਾ ਹੈ। ਸੋ ਇੱਕ ਫੁਰਨਾ ਮਹਾਰਾਜ ਨੇ ਪਾਇਆ ਕਿ ਉਹਨਾਂ ਧੀਆਂ ਨੂੰ ਪੈਰਾਂ ਤੇ ਸਟੈਂਡ ਮਹਾਰਾਜ ਕਹਿੰਦੇ ਵੀ ਕਰਵਾਇਆ ਜਾਵੇ, ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ, ਉਹਨਾਂ ਨੂੰ ਕਿਸੇ ਦੀ ਮੁਹਤਾਜੀ ਨਾ ਕਰਨੀ ਪਵੇ, ਕਿਸੇ ਦੇ ਹੱਥਾਂ ਵੱਲ ਨਾ ਦੇਖਣਾ ਪਵੇ। ਕੁਝ ਬੱਚੇ ਐਸੇ ਨੇ ਜਿਨ੍ਹਾਂ ਦੇ ਮਾਂ ਪਿਓ ਨਹੀਂ ਹੈਗੇ। ਬੜੀ ਵੱਡੀ ਸੇਵਾ ਜੀ, ਕਿਸੇ ਨੂੰ ਪੜ੍ਹਾ ਦੇਣਾ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਇਹਦੇ ਵਿੱਚ ਆਪ ਜੀ ਦੇ ਸਹਿਯੋਗ ਦੀ ਲੋੜ ਹੈ। 25-30 ਦੇ ਕਰੀਬ ਬੱਚੀਆਂ ਨੇ, ਥੋੜ੍ਹੇ ਦੋ ਚਾਰ ਬੱਚੀਆਂ ਦੀ ਸੇਵਾ ਸੰਗਤ ਵੱਲੋਂ ਆਈ ਸੀ, ਉਹ ਬੱਚੀਆਂ ਦੀ ਫੀਸ ਤਾਰ ਦਿੱਤੀ ਗਈ ਹੈ, ਯੂਨੀਫਾਰਮ, ਬੁੱਕਸ ਉਹਨਾਂ ਨੂੰ ਲੈ ਕੇ ਦਿੱਤੀਆਂ ਗਈਆਂ ਨੇ। ਉਹਨਾਂ ਦਾ ਕਿਰਾਇਆ ਵੈਨ ਦਾ, ਆਉਣ ਜਾਣ ਦਾ ਖਰਚਾ ਸਾਰਾ ਆਪ ਸਭ ਸੰਗਤਾਂ ਵੱਲੋਂ ਹੋਣਾ। ਸੋ ਸੰਗਤ ਜੀ, ਬੇਨਤੀ ਆਪ ਸਭ ਦੇ ਚਰਨਾਂ ਦੇ ਵਿੱਚ ਹੈ, ਜ਼ਰੂਰ ਕੋਈ ਇੱਕ ਇੱਕ ਬੱਚੀ ਦੀ ਜੇ ਸਟੱਡੀ ਦਾ ਖਰਚਾ ਵੀ ਚੁੱਕ ਲੇ ਤਾਂ ਉਹਨਾਂ ਬੱਚਿਆਂ ਦੀ ਸਟੱਡੀ ਵਧੀਆ ਹੋ ਸਕਦੀ ਹੈ। ਜ਼ਰੂਰ ਬੇਨਤੀਆਂ ਨੂੰ ਸਾਧ ਸੰਗਤ ਜੀ ਸਵੀਕਾਰ ਕਰਿਓ। ਇਹਨਾਂ ਸੇਵਾਵਾਂ ਦੇ ਵਿੱਚ, ਚੱਲ ਰਹੀਆਂ ਸੇਵਾਵਾਂ ਦੇ ਵਿੱਚ ਹਿੱਸਾ ਪਾਇਓ। ਗੁਰੂ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਸਭ ਸੰਗਤਾਂ ਤੇ ਮਿਹਰ ਭਰਿਆ ਹੱਥ ਰੱਖ ਕੇ ਇਹ ਸੇਵਾਵਾਂ ਇਸੇ ਤਰੀਕੇ ਲੈਂਦੇ ਰਹਿਣ। ਸਾਧ ਸੰਗਤ ਜੀ, ਜ਼ਰੂਰ ਨੋਟ ਕਰਿਓ, ਗੌਰ ਕਰਿਓ, ਕਿਉਂਕਿ ਬੇਨਤੀ ਬੜੇ ਲੰਮੇ ਸਮੇਂ ਤੋਂ ਕਰ ਰਹੇ ਹਾਂ, ਪਰ ਸੰਗਤ ਵੱਲੋਂ ਸਹਿਯੋਗ ਨਾ ਮਾਤਰ ਹੀ ਆਇਆ ਹੈ। ਖਾਸ ਕਰਕੇ ਆਹ ਜਿਹੜੀ ਪੜ੍ਹਾਈ ਵਿੱਦਿਆ ਵਾਲੀ ਸੇਵਾ ਹੈ ਨਾ, ਇਹਦੇ ਵਾਸਤੇ ਤੇ ਬਿਲਕੁਲ ਸਹਿਯੋਗ ਘੱਟ ਆਇਆ ਹੈ। ਬਾਰ-ਬਾਰ ਪਰਸਨਲੀ ਵੀ ਸੰਗਤ ਨੂੰ ਬੇਨਤੀ ਕੀਤੀ ਹੈ, ਜਿਹੜੀ ਸੰਗਤ ਕਾਫੀ ਲੰਮੇ ਸਮੇਂ ਤੋਂ ਜੁੜੀ ਹੈ, ਪਰ ਕਹਿ ਲਓ ਕਿ ਮਹਾਰਾਜ ਨੂੰ ਜਾਂ ਸੇਵਾ ਪ੍ਰਵਾਨ ਨਹੀਂ ਹੋ ਰਹੀ ਤੇ ਜਾਂ ਫਿਰ ਸੰਗਤ ਸੇਵਾ ਕਰਨਾ ਨਹੀਂ ਚਾਹੁੰਦੀ। ਸੰਗਤ ਜੀ, ਅਰਦਾਸ ਕਰਿਆ ਕਰੋ ਮਹਾਰਾਜ ਦੇ ਚਰਨਾਂ 'ਚ, ਮਹਾਰਾਜ ਸਾਨੂੰ ਸਮਰੱਥਾ ਦਿਓ ਕਿ ਅਸੀਂ ਸੇਵਾ ਕਰੀਏ। ਜੇ ਮਹਾਰਾਜ ਨੇ ਆਲਰੇਡੀ ਸਮਰੱਥਾ ਦਿੱਤੀ ਹੈ ਤੇ ਫਿਰ ਜ਼ਰੂਰ ਸੇਵਾ ਕਰੋ। ਗੁਰੂ ਪਾਤਸ਼ਾਹ ਕਿਰਪਾ ਕਰਨ, ਮਿਹਰ ਕਰਨ, ਸਭ ਦਾ ਭਲਾ ਕਰਨ, ਸਭ ਨੂੰ ਸੇਵਾ ਕਰਨ ਦੀ ਯੋਗਤਾ ਸਮਰੱਥਾ ਬਖਸ਼ਣ। ਸੋ ਇਸ ਚੈਨਲ ਤੋਂ ਅਸੀਂ ਹੱਡ ਬੀਤੀਆਂ ਸੰਗਤ ਦੀਆਂ ਤੁਹਾਡੇ ਨਾਲ ਸਾਂਝੀਆਂ ਕਰਦੇ ਹਾਂ ਕਿ ਕਿਵੇਂ ਸੰਗਤ ਦੇ ਨਾਲ ਸ਼ਹੀਦ ਸਿੰਘ ਵਰਤਦੇ ਨੇ। ਸਾਧ ਸੰਗਤ ਜੀ, ਅਣਗਿਣਤ ਹੱਡ ਬੀਤੀਆਂ ਹੁਣ ਤੱਕ ਸਾਂਝੀਆਂ ਕਰ ਚੁੱਕੇ ਹਾਂ ਤੇ ਅਣਗਿਣਤ ਗੁਰੂ ਦੀ ਕਿਰਪਾ ਦੇ ਨਾਲ, ਸ਼ਹੀਦਾਂ ਦੀ ਕਿਰਪਾ ਦੇ ਨਾਲ ਜਿਵੇਂ ਜਿਵੇਂ ਸ਼ਹੀਦ ਸਿੰਘ ਹੁਕਮ ਕਰਨਗੇ, ਗੁਰੂ ਸਾਹਿਬ ਹੁਕਮ ਕਰਨਗੇ, ਇਦਾਂ ਹੀ ਸਾਂਝੇ ਕਰਦੇ ਰਵਾਂਗੇ। ਸਾਧ ਸੰਗਤ ਜੀ, ਇੱਕ ਭੈਣ ਬਹੁਤ ਹੀ ਪ੍ਰੇਮ ਵਾਲੀ, ਬਾਣੀ ਬਾਣੇ ਵਾਲੀ, ਸੇਵਾ ਜਿਹਦੇ ਜੀਵਨ ਦੇ ਵਿੱਚ ਪੱਕੇ ਤੌਰ ਤੇ ਜੁੜੀ ਹੋਈ ਹੈ, ਜਿਹਦੇ ਤੇ ਗੁਰੂ ਦੀ ਬੜੀ ਕਿਰਪਾ ਹੈ। ਪਹਿਲਾਂ ਵੀ ਇੱਕ ਹੱਡ ਬੀਤੀ ਉਹਨਾਂ ਦੇ ਜੀਵਨ ਚੋਂ ਆਪ ਦੇ ਨਾਲ ਸਾਂਝੀ ਕੀਤੀ ਸੀ ਤੇ ਉਸ ਭੈਣ ਦਾ ਕੱਲ੍ਹ ਫੋਨ ਆਉਂਦਾ ਏ ਤੇ ਉਹ ਭੈਣ ਨੇ ਆਪਣੀ ਹੱਡ ਬੀਤੀ ਦੀ ਸਾਂਝ ਪਾਈ ਤੇ ਦੱਸਿਆ ਤੇ ਕਿਹਾ ਕਿ ਜ਼ਰੂਰ ਸੰਗਤ ਦੇ ਨਾਲ ਸਾਂਝੀ ਕਰੋ ਤਾਂ ਜੋ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ।
ਤੇ ਤਾਂ ਜੋ ਕਿਸੇ ਨਾ ਕਿਸੇ ਦਾ ਭਲਾ ਹੋ ਸਕੇ। ਕਿਉਂਕਿ ਸਾਧ ਸੰਗਤ ਜੀ, ਜਿਵੇਂ ਅਸੀਂ ਕੱਲ੍ਹ ਵਾਲੀ ਵੀਡੀਓ ਦੇ ਵਿੱਚ ਵੀ ਵਿਚਾਰ ਕਰੀ ਸੀ ਕਿ ਜੋੜਨ ਵਰਗਾ ਪੁੰਨ ਨਹੀਂ ਜੇ ਤੇ ਤੋੜਨ ਵਰਗਾ ਪਾਪ ਨਹੀਂ। ਜੇ ਤੁਹਾਡੇ ਕਰਕੇ ਇੱਕ ਵੀ ਜੁੜ ਗਿਆ, ਬਾਣੀ ਪੜ੍ਹਨ ਲੱਗਾ, ਸੇਵਾ ਕਰਨ ਲੱਗਾ, ਤੇ ਸਮਝ ਲੈਣਾ ਬੜਾ ਵੱਡਾ ਪੁੰਨ ਹੋ ਗਿਆ। ਜੇ ਤੁਹਾਡੇ ਕਾਰਨ ਕੋਈ ਟੁੱਟ ਗਿਆ ਗੁਰੂ ਦੇ ਨਾਲੋਂ, ਬਾਣੀ ਪੜ੍ਹਦਾ ਸੀ ਪਰ ਤੁਹਾਡੇ ਕੋਈ ਐਸੀ ਗਲਤੀ ਹੋ ਗਈ, ਬਾਣੀ ਨਾਲੋਂ ਟੁੱਟ ਗਿਆ, ਸਮਝ ਲੈਣਾ ਬੜਾ ਵੱਡਾ ਪਾਪ ਹੋ ਗਿਆ ਤੇ ਉਹ ਪਾਪ ਨਹੀਂ ਜੇ ਬਖਸ਼ਿਆ ਜਾਂਦਾ। ਸੋ ਭੈਣ ਨੇ ਆਪਣੀ ਹੱਡਬੀਤੀ ਦੀ ਸਾਂਝ ਪਾਈ। ਉਹ ਭੈਣ ਨੇ ਦੱਸਿਆ ਕਿ ਗੁਰੂ ਦੀ, ਸ਼ਹੀਦਾਂ ਦੀ ਬੜੀ ਕਿਰਪਾ ਹੈ। ਸ਼ਹੀਦ ਸਿੰਘ ਬੜੀ ਕਿਰਪਾ ਕਰਦੇ ਨੇ, ਬਾਣੀ ਵੀ ਪੜ੍ਹਾ ਲੈਂਦੇ ਨੇ, ਸੇਵਾ ਵੀ ਕਰਵਾ ਲੈਂਦੇ ਨੇ। ਇਹ ਸ਼ਹੀਦਾਂ ਦੀ ਕਿਰਪਾ ਹੈ। ਜਿਹਦੇ ਤੇ ਕਿਰਪਾ ਹੋ ਜੇ, ਉਹੀ ਉਹ ਬਾਣੀ ਪੜ੍ਹ ਸਕਦਾ ਹੈ, ਉਹੀ ਉਹਨਾਂ ਨੂੰ ਯਾਦ ਕਰ ਸਕਦਾ ਹੈ। ਜਿਹੜਾ ਸ਼ਹੀਦਾਂ ਨੂੰ ਹਰ ਸਵਾਸ ਦੇ ਨਾਲ ਯਾਦ ਰੱਖਦਾ ਹੈ ਨਾ, ਉਹ ਸਮਝ ਲੈਣ ਕਿ ਸ਼ਹੀਦ ਅੰਗ ਸੰਗ ਨੇ, ਕਿਰਪਾ ਕਰਦੇ ਨੇ। ਕਿਉਂਕਿ ਦਰਸ਼ਨ ਸਹਾਰਨੇ ਸਾਡੇ ਲਈ ਮੁਸ਼ਕਲ ਨੇ, ਪਰ ਜਦੋਂ ਅਸੀਂ ਓਨੇ ਕਾਬਲ ਹੋ ਜਾਂਦੇ ਹਾਂ, ਫਿਰ ਸ਼ਹੀਦ ਸਿੰਘ ਦਰਸ਼ਨ ਵੀ ਦਿੰਦੇ ਨੇ। ਸਾਡੇ ਵਰਗੇ ਪਾਪੀ ਜੀਵ ਜਿਹੜੇ ਟੀਕਾ ਟਿੱਪਣੀਆਂ ਕਰਦੇ ਨੇ, ਸ਼ੰਕੇ ਕਰਦੇ ਨੇ, ਉਹਨਾਂ ਨੂੰ ਦਰਸ਼ਨ ਨਹੀਂ ਹੋਣੇ, ਕਿਉਂਕਿ ਅਸੀਂ ਸਾਂਭ ਨਹੀਂ ਸਕਦੇ। ਜਿਹੜੇ ਸਾਂਭ ਸਕਦੇ ਨੇ, ਉਹਨਾਂ ਨੂੰ ਦਰਸ਼ਨ ਦਿੰਦੇ ਨੇ। ਫਿਰ ਉਹਨਾਂ ਨੂੰ ਮੰਨੇ ਕੋਈ ਨਾ ਮੰਨੇ ਵੀ ਇਹ ਝੂਠ ਬੋਲਦੇ ਨੇ, ਇਦਾਂ ਨਹੀਂ ਹੋ ਸਕਦਾ। ਪਰ ਸਾਧ ਸੰਗਤ ਜੀ, ਉਹ ਸ਼ਹੀਦਾਂ ਦਾ ਆਨੰਦ, ਉਹਨਾਂ ਦੇ ਦਰਸ਼ਨਾਂ ਦਾ ਆਨੰਦ ਜਿਨ੍ਹਾਂ ਨੇ ਕਰਿਆ ਹੈ, ਉਹ ਜਾਣਦੇ ਨੇ। ਸੋ ਸੰਗਤ ਜੀ, ਉਹ ਭੈਣ ਦੱਸਦੇ ਨੇ ਕਿ ਸ਼ਹੀਦਾਂ ਨੇ ਕਿਵੇਂ ਉਹਨਾਂ ਦੇ ਉੱਪਰ ਕਿਰਪਾ ਕੀਤੀ। ਇੱਕ ਵਾਰ ਨਹੀਂ, ਦੋ ਵਾਰ ਨਹੀਂ, ਬਾਰ-ਬਾਰ ਕਿਰਪਾ ਕੀਤੀ। ਪਹਿਲਾਂ ਤੇ ਜਿਹਦੇ ਕੋਲ ਬਾਣੀ ਆ ਜਾਂਦੀ ਹੈ, ਦੂਸਰਾ ਜਿਹਦੇ ਕੋਲ ਸਿਮਰਨ ਆ ਜਾਂਦਾ ਹੈ, ਤੇ ਤੀਸਰਾ ਜਿਹਦੇ ਕੋਲ ਸਬਰ ਸ਼ੁਕਰ ਆ ਜਾਂਦਾ ਹੈ। ਤੇ ਅਗਲੀ ਚੀਜ਼, ਜਿਨ੍ਹਾਂ ਨੂੰ ਹਰ ਸਾਹ ਦੇ ਨਾਲ ਕੋਈ ਵੀ ਕੰਮ ਕਰਨ ਤੋਂ ਪਹਿਲਾਂ ਸ਼ਹੀਦਾਂ ਦੀ ਯਾਦ ਆਉਂਦੀ ਹੈ, ਆਸਰਾ ਸ਼ਹੀਦਾਂ ਦਾ ਤੱਕਦੇ ਨੇ, ਤੇ ਸ਼ਹੀਦ ਸਿੰਘ ਫਿਰ ਉਹ ਕਿਰਪਾ ਦੀਆਂ ਨਿਸ਼ਾਨੀਆਂ ਨੇ ਸਾਧ ਸੰਗਤ। ਸੋ ਭੈਣ ਦੱਸਦੇ ਨੇ ਕਿ ਹੁਣ ਉਹ ਭੈਣ ਕਨੇਡਾ ਤੋਂ ਨੇ ਤੇ ਕਨੇਡਾ ਵਿੱਚ ਰਹਿੰਦਿਆਂ ਕਾਫੀ ਸਮਾਂ ਹੋ ਗਿਆ ਹੈ। ਤੇ ਉਹ ਭੈਣ ਦੱਸਦੇ ਨੇ ਕਿ ਉਹਨਾਂ ਦੀ ਇੱਕ ਬੇਟੀ ਹੈ ਤੇ ਇੱਕ ਬੇਟਾ ਹੈ। ਉਹ ਭੈਣ ਦੱਸਦੇ ਨੇ ਸ਼ਹੀਦਾਂ ਦੀ ਕਿਰਪਾ ਹੋਈ, ਉਹਨਾਂ ਦਾ ਬੇਟਾ ਜਿਵੇਂ ਹੁਣ ਸਟੱਡੀ ਖਤਮ ਹੋਈ ਤੇ ਅੱਗੇ ਹੁਣ ਹੁੰਦਾ ਆ ਕਿ ਚਲੋ ਕੋਈ ਕੰਮਕਾਰ ਕਰਨ, ਜੋਬ ਮਿਲ ਜੇ। ਉਹ ਭੈਣ ਕਹਿੰਦੇ ਕਿ ਜੋਬ ਲੱਭਦੇ ਪਏ ਸੀ ਤੇ ਸ਼ਹੀਦਾਂ ਨਾਲ ਪ੍ਰੇਮ ਸੀ। ਜਿਉਂ-ਜਿਉਂ ਪਤਾ ਲੱਗਦਾ ਏ ਕਿ ਸ਼ਹੀਦ ਸਿੰਘਾਂ ਦੀ ਕਿਰਪਾ ਹੁੰਦੀ ਹੈ, ਪੁਕਾਰਦੇ ਤਾਂ ਸਾਂ, ਕਹਿੰਦੇ ਸ਼ਹੀਦੀ ਦੇਗਾਂ ਦੇ ਬਾਰੇ 'ਚ ਜਦੋਂ ਪਤਾ ਲੱਗਦਾ ਹੈ ਤੇ ਉਹ ਭੈਣ ਨੇ ਦਾਸ ਦੇ ਨਾਲ ਕੰਟੈਕਟ ਕਰਿਆ, ਇੱਕ ਸ਼ਹੀਦੀ ਦੇਗ ਕਰਵਾਈ ਆਪਣੇ ਬੇਟੇ ਦੇ ਨਾਂ ਤੇ, ਤੇ ਇੱਕ ਸ਼ਹੀਦੀ ਦੇਗ ਕਰਾਈ ਆਪਣੀ ਬੇਟੀ ਦੇ ਨਾਂ ਤੇ। ਹੁਣ ਬੇਟੇ ਦੇ ਵਾਸਤੇ ਸੀ ਕਿ ਬੇਟੇ ਨੂੰ ਚੰਗਾ ਕਾਰੋਬਾਰ ਮਹਾਰਾਜ ਬਖਸ਼ਣ ਤੇ ਬੇਟਾ ਪੱਕਾ ਗੁਰੂ ਘਰ ਦਾ ਦਸਵੰਧੀ ਹੋਏਗਾ। ਉਹ ਭੈਣ ਜਿਹੜੀ ਅਰਦਾਸ ਕਰਾਉਂਦੀ ਆਪਣੇ ਬੱਚਿਆਂ ਲਈ, ਉਹ ਤੇ ਦਸਵੰਧ ਕੱਢਦੀ ਹੈ। ਕਹਿੰਦੇ ਕਿ ਮੇਰੀ ਇੱਛਾ ਹੈ ਕਿ ਮੇਰੇ ਬੱਚਿਆਂ ਨੂੰ ਵਧੀਆ ਕਾਰੋਬਾਰ ਮਹਾਰਾਜ ਬਖਸ਼ਣ ਤੇ ਵੱਧ ਤੋਂ ਵੱਧ ਸੇਵਾ ਕਰ ਸਕੀਏ, ਦਸਵੰਧ ਕੱਢ ਸਕੀਏ। ਸੋ ਉਹ ਭੈਣ ਨੇ ਅਰਦਾਸ ਕਰਾਈ ਆਪਣੇ ਬੇਟੇ ਵਾਸਤੇ ਤੇ ਬੇਟੀ ਵਾਸਤੇ। ਬੇਟੀ ਜਿਹੜੀ ਹੈ ਉਹਨਾਂ ਦੀ ਪੁਲਿਸ ਦੀ ਜੋਬ ਵਾਸਤੇ ਪ੍ਰੈਪਰੇਸ਼ਨ ਕਰਦੀ ਪਈ ਸੀ ਤੇ ਉਹਦੇ ਵਾਸਤੇ ਇੰਟਰਵਿਊ ਵਗੈਰਾ ਸੀ ਜਿਹੜੀ ਪਾਸ ਕਰਨੀ ਜ਼ਰੂਰੀ ਹੁੰਦੀ ਸੀ, ਫਿਰ ਅੱਗੇ ਫਰਦਰ ਉਹ ਸਟੱਡੀ ਕਰ ਸਕਦੇ ਸੀ। ਸੋ ਉਹਨਾਂ ਨੇ ਅਰਦਾਸ ਬੇਨਤੀ ਕਰਾਈ ਤੇ ਉਹ ਭੈਣ ਨੇ ਦੱਸਿਆ, ਉਦੋਂ ਹੀ ਉਹਨਾਂ ਨੇ ਦੱਸਤਾ ਸੀ ਤੇ ਉਹ ਭੈਣ ਦੱਸਦੇ ਨੇ ਕਿ ਬੇਟੇ ਦੀ ਜਿਹੜੀ ਅਰਦਾਸ ਕਰਾਈ ਸੀ ਤੇ ਬੇਟਾ ਜੋਬ ਵਾਸਤੇ ਦੇਖਦਾ ਪਿਆ ਸੀ ਤੇ ਬੇਟੇ ਨੂੰ ਕਾਲ ਆਉਂਦੀ ਹੈ ਕਿਤੋਂ ਵੀ ਤੁਸੀਂ ਅਪਲਾਈ ਕਰਿਆ ਹੈ, ਵੀ ਤੁਸੀਂ ਜੋਬ ਕਰਨਾ ਚਾਹੁੰਦੇ ਆ ਤਾਂ ਤੁਸੀਂ ਆ ਜਿਓ। ਕਹਿੰਦੇ ਕਿ ਅਸੀਂ ਹੈਰਾਨ ਪਰੇਸ਼ਾਨ, ਬੇਟਾ ਮੈਨੂੰ ਪੁੱਛਦਾ ਹੈ ਕਿ ਮੰਮਾ ਤੁਸੀਂ ਕਿਸੇ ਨੂੰ ਦੱਸਿਆ ਸੀ ਜੋਬ ਬਾਰੇ ਜਾਂ ਕਿਤੇ ਤੁਸੀਂ ਅਪਲਾਈ ਕੀਤਾ ਸੀ? ਉਹ ਭੈਣ ਕਹਿੰਦੀ ਕਿ ਮੈਂ ਸੋਚਿਆ ਸ਼ਾਇਦ ਬੇਟੀ ਨੇ ਆਪਣੀ ਫਰੈਂਡ ਨੂੰ ਦੱਸਿਆ ਹੋਵੇ, ਇਦਾਂ ਕਿਤੇ ਹੋਵੇ। ਕਹਿੰਦੇ ਬੇਟੀ ਨੂੰ ਪੁੱਛਿਆ, ਉਹਨੇ ਵੀ ਦੱਸਿਆ। ਕਹਿੰਦੇ ਇੱਕ ਹੈਰਾਨੀ ਵਾਲੀ ਗੱਲ ਹੋਈ, ਅਜੇ ਤੱਕ ਸਾਨੂੰ ਇਹ ਚੀਜ਼ ਨਹੀਂ ਪਤਾ ਕਿ ਉਹ ਫੋਨ ਕਾਲ ਕਿਹਨੇ ਕਰਵਾਈ ਸੀ। ਕਹਿੰਦੇ ਬੇਟਾ ਮੇਰਾ ਜਾਂਦਾ ਏ ਤੇ ਇੱਕ ਮਹੀਨੇ ਦੇ ਵਿੱਚ ਉਹਦੀ ਜੋਬ ਵੀ ਪੱਕੀ ਹੋ ਜਾਂਦੀ ਹੈ। ਤੇ ਗੁਰੂ ਦੀ ਕਿਰਪਾ, ਸ਼ਹੀਦਾਂ ਦੀ ਕਿਰਪਾ ਹੋ ਗਈ, ਇੱਕ ਸ਼ਹੀਦੀ ਦੇਗ ਦੇ ਨਾਲ ਹੀ ਮਹਾਰਾਜ ਨੇ ਕਾਰਜ ਰਾਸ ਕਰਤਾ। ਤੇ ਬੇਟੀ ਦਾ ਕਾਰਜ ਜਿਹੜਾ ਸੀ ਉਹ ਲਗਾਤਾਰ ਭੈਣ ਅਰਦਾਸ ਕਰਾਉਂਦੇ ਰਹੀ। ਜਦੋਂ ਸੇਵਾ ਭੇਜਣੀ ਉਹਨਾਂ ਕਹਿਣਾ ਵੀ ਸ਼ਹੀਦੀ ਦੇਗ ਕਰਵਾਇਓ ਬੇਟੀ ਦੇ ਨਾਂ ਤੇ, ਲਵਜੀਤ ਕੌਰ ਬੇਟੀ ਦਾ ਨਾਮ। ਸੋ ਅਰਦਾਸ ਬੇਨਤੀ ਕਰਵਾਉਂਦੇ ਰਹੇ। ਚਲੋ ਇੱਕ ਇੱਕ ਕਰਕੇ ਇੰਟਰਵਿਊਜ਼ ਵੀ ਪਾਸ ਹੁੰਦੀਆਂ ਰਹੀਆਂ। ਕਿਤੇ ਨਾ ਕਿਤੇ ਬੇਟੀ ਨੇ ਡੋਲਣਾ ਤੇ ਉਹ ਭੈਣ ਕਹਿੰਦੇ ਕਿ ਮੈਂ ਸਮਝਾਉਣਾ ਵੀ ਸ਼ਹੀਦ ਜ਼ਰੂਰ ਕਿਰਪਾ ਕਰਨਗੇ, ਭਰੋਸਾ ਰੱਖ, ਕਿਉਂਕਿ ਭਾਵਨਾ ਜਿੱਡੀ ਵੱਡੀ ਹੁੰਦੀ ਹੈ ਓਡਾ ਵੱਡਾ ਫਲ ਮਿਲਦਾ ਜੀ। ਜਿਹਦੀ ਭਾਵਨਾ ਹੀ ਨਿੱਕੀ ਹੈ ਸਾਧ ਸੰਗਤ ਜੀ ਨੂੰ ਫਲ ਵੀ ਕੋਈ ਨਹੀਂ ਮਿਲਣਾ, ਓਡਾ ਨਿੱਕਾ ਫਲ ਮਿਲਣਾ। ਉਹ ਭੈਣ ਦੀ ਬੜੀ ਵੱਡੀ ਭਾਵਨਾ ਹੈ, ਕਿਉਂਕਿ ਗੁਰੂ ਦੀ ਕਿਰਪਾ ਹੈ ਨਾ, ਸ਼ਹੀਦਾਂ ਦੀ ਕਿਰਪਾ ਹੈ। ਸੋ ਐਦਾਂ ਫਿਰ ਉਹ ਭੈਣ ਆਪਣੇ ਬੇਟੀ ਲਈ ਅਰਦਾਸ ਕਰਾਉਂਦੀ ਰਹੀ ਹਰ ਮਹੀਨੇ। ਹਰ ਮਹੀਨੇ ਉਹ ਬੇਟੀ ਨੇ ਬੇਟੀ ਵਾਸਤੇ ਅਰਦਾਸ ਕਰਾਉਣੀ ਕਿ ਮਹਾਰਾਜ ਕਿਰਪਾ ਕਰਨ, ਇਹਦੀ ਇੰਟਰਵਿਊ ਪਾਸ ਹੋ ਜੇ ਤੇ ਇਹ ਪੁਲਿਸ ਦੀ ਨੌਕਰੀ ਚਾਹੁੰਦੀ ਹੈ ਤੇ ਇਹਨੂੰ ਮਿਲ ਜੇ ਤੇ ਮਹਾਰਾਜ ਕਿਰਪਾ ਕਰਨ, ਇਹ ਵੀ ਪੱਕੀ ਦਸਵੰਦੀ ਬਣੇਗੀ। ਭੈਣ ਆਪ ਤੇ ਦਸਵੰਧ ਕਰਦੀ ਸੀ। ਦੇਖੋ ਇਹ ਲਗਨ ਹੁੰਦੀ ਹੈ ਬੱਚਿਆਂ ਨੂੰ ਦਸਵੰਦੀ ਬਣਾਉਣਾ, ਬੱਚਿਆਂ ਨੂੰ ਵੀ ਸੇਵਾ ਦੇ ਨਾਲ ਜੋੜਨਾ। ਤੇ ਉਹ ਭੈਣ ਨੇ ਫਿਰ ਦੂਸਰੀ ਅਰਦਾਸ ਆਪਣੇ ਲਈ ਵੀ ਕਰਵਾਈ ਕਿ ਮਹਾਰਾਜ ਦੀ ਕਿਰਪਾ ਦੇ ਨਾਲ ਚਲੋ ਵਧੀਆ ਸਰਕਲ ਚੱਲਦਾ ਸੀ, ਪਰ ਮਹਾਰਾਜ ਆਪਾਂ ਇੱਕ ਬਿਜ਼ਨਸ ਸ਼ੁਰੂ ਕੀਤਾ ਏ, ਮਹਾਰਾਜ ਕਿਰਪਾ ਕਰਨ ਵੀ ਬਰਕਤਾਂ ਬਖਸ਼ਿਸ਼ਾਂ ਪੈਣ ਤੇ ਸਾਨੂੰ ਵੱਧ ਤੋਂ ਵੱਧ ਕੰਮ ਮਿਲੇ ਤੇ ਅਸੀਂ ਵੱਧ ਤੋਂ ਵੱਧ ਸੇਵਾ ਕਰ ਸਕੀਏ, ਦਸਵੰਧ ਕੱਢ ਸਕੀਏ, ਵੀ ਮਹਾਰਾਜ ਆਪ ਹੀ ਦਸਵੰਧ ਕਢਾਉਣ। ਤੇ ਉਹ ਭੈਣ ਕਹਿੰਦੇ ਕਿ ਮਹਾਰਾਜ ਦੀ ਕਿਰਪਾ ਹੁੰਦੀ ਹੈ, ਸਾਡਾ ਜਿਹੜਾ ਕਾਰੋਬਾਰ ਸੀ ਪਹਿਲਾਂ ਥੋੜ੍ਹਾ ਜਿਹਾ ਡਾਵਾਂਡੋਲ ਚੱਲਦਾ ਸੀ ਤੇ ਮਹਾਰਾਜ ਦੀ ਬਖਸ਼ਿਸ਼ ਹੋਈ, ਸ਼ਹੀਦੀ ਦੇਗਾਂ ਕਰਵਾਈਆਂ ਲਗਾਤਾਰ ਤੇ ਉਹਨਾਂ ਦਾ ਕਾਰੋਬਾਰ ਵੀ ਚਲੋ ਮਹਾਰਾਜ ਨੇ ਬਖਸ਼ਿਸ਼ਾਂ ਬਰਕਤਾਂ ਪਾਤੀਆਂ ਵੀ ਉਹਨਾਂ ਨੂੰ ਜੋ ਅੱਗੋਂ ਕੰਮ ਮਿਲਣਾ ਸ਼ੁਰੂ ਹੋ ਗਿਆ, ਚਾਹੇ ਥੋੜ੍ਹਾ ਥੋੜ੍ਹਾ ਮਿਲਣਾ ਸ਼ੁਰੂ ਹੋਇਆ ਪਰ ਸ਼ੁਰੂ ਹੋ ਗਿਆ।
ਪਹਿਲਾਂ ਕਹਿੰਦੇ ਕਿ 7 ਦੇ 7, ਹਫ਼ਤੇ ਦੇ ਸੱਤੇ ਦਿਨ ਕੰਮ ਕਰਦੇ ਸੀ ਜਦੋਂ ਪਹਿਲਾਂ, ਤੇ ਹੁਣ ਕਹਿੰਦੇ ਕਿ ਮਹਾਰਾਜ ਦੀ ਬਖਸ਼ਿਸ਼ ਹੋਈ, ਕਿਰਪਾ ਹੋਈ ਕਿ ਹੁਣ ਆਪਣਾ ਕਾਰੋਬਾਰ ਵੀ ਉਹਨਾਂ ਦਾ ਤੁਰਿਆ। ਤੇ ਕੱਲ੍ਹ ਉਹ ਭੈਣ ਨੇ ਕਾਲ ਕੀਤੀ ਤੇ ਦੱਸਿਆ ਕਿ ਲਵਜੀਤ ਦੇ ਬੇਟਾ ਦੀ ਅਰਦਾਸ ਜੋ ਆਪਣੀ ਬੇਟੀ ਦੀ ਉਹ ਕਰਵਾਉਂਦੇ ਸੀ, ਕਹਿੰਦੇ ਕਿ ਲਾਸਟ ਇੰਟਰਵਿਊ ਸੀ। ਬੇਟੀ ਜਿਹੜੀ ਇਹ ਸੋਚਦੀ ਸੀ ਕਿ ਮੇਰੇ ਨਾਲ ਦੀਆਂ ਦੋ ਕੁੜੀਆਂ, ਉਹਨਾਂ ਦੀ ਇੰਟਰਵਿਊ ਪਾਸ ਹੋ ਗਈ ਹੈ ਤੇ ਮੇਰੀ ਕਿਉਂ ਨਹੀਂ ਨਿਕਲ ਰਹੀ, ਕਿ ਮੈਂ ਵੀ ਹੁਣ ਜਾਵਾਂ। ਕਹਿੰਦੇ ਕਿ ਮੈਂ ਆਪਣੀ ਬੇਟੀ ਨੂੰ ਉਦੋਂ ਵੀ ਸਮਝਾਇਆ ਕਿ ਧੀਏ, ਬੇਟਾ, ਸ਼ਹੀਦਾਂ ਤੇ ਭਰੋਸਾ ਰੱਖ, ਸ਼ਹੀਦ ਸਿੰਘ ਸਹਾਈ ਹੋਣਗੇ, ਜ਼ਰੂਰ ਤੇਰੀ ਸੁਣਨਗੇ। ਉਹ ਭੈਣ ਕਹਿੰਦੇ ਕਿ ਪਰਸੋਂ ਹੀ ਮਤਲਬ ਮੇਰੀ ਬੇਟੀ ਦੀ ਜਿਹੜੀ ਇੰਟਰਵਿਊ ਸੀ ਪਾਸ ਹੋਈ ਤੇ ਉਹਨੂੰ ਬੁਲਾਇਆ ਗਿਆ। ਉਹਨਾਂ ਨੇ ਕਿਤੇ ਅਗਲੀ ਕਿਤੇ ਸਿਟੀ 'ਚ ਜਾਣਾ ਹੈ ਤੇ ਉੱਥੇ 6-7 ਮਹੀਨੇ ਕੋਈ ਉਹਨਾਂ ਨੇ ਕੋਰਸ ਕਰਨਾ ਆ ਤੇ ਫਿਰ ਉਹਨਾਂ ਨੇ ਮਤਲਬ ਅੱਗੇ ਜੋ ਟ੍ਰੇਨਿੰਗ ਹੋਣੀ ਆ ਉਹ ਵਗੈਰਾ ਸ਼ੁਰੂ ਹੋ ਜਾਣੀ। ਵੀ ਸ਼ਹੀਦਾਂ ਦੀ ਐਸੀ ਬਖਸ਼ਿਸ਼ ਹੋਈ, ਕਿਰਪਾ ਹੋਈ ਵੀ ਉਹ ਵੀ ਮਤਲਬ ਆਪਣੇ ਜੋਬ ਦੇ ਬਿਲਕੁਲ ਨਜ਼ਦੀਕ ਪਹੁੰਚ ਗਏ ਨੇ। ਸੋ ਉਹ ਭੈਣ ਲੱਗੇ ਰਹੇ, ਭਰੋਸਾ ਨਹੀਂ ਛੱਡਿਆ, ਵਿਸ਼ਵਾਸ ਨਹੀਂ ਛੱਡਿਆ, ਲੱਗੇ ਰਹੇ, ਕਿਉਂਕਿ ਭਰੋਸਾ ਸੀ ਸ਼ਹੀਦ ਸਿੰਘ ਜ਼ਰੂਰ ਕਿਰਪਾ ਕਰਨਗੇ ਤੇ ਸ਼ਹੀਦ ਸਿੰਘ ਕਿਰਪਾ ਕਰਦੇ ਵੀ ਨੇ ਜਿਹੜੇ ਭਰੋਸਾ ਰੱਖਦੇ ਨੇ। ਸਾਡੇ ਵਰਗੇ ਕੱਚੇ ਹੁੰਦੇ ਨੇ ਸਾਧ ਸੰਗਤ ਜੀ, ਡੋਲ ਜਾਂਦੇ ਨੇ, ਪਰ ਜਿਹੜੇ ਪੱਕੇ ਹੁੰਦੇ ਨੇ ਉਹ ਫਿਰ ਡੋਲਦੇ ਨਹੀਂ। ਸ਼ਹੀਦਾਂ ਦੀ ਕਿਰਪਾ ਹੋਈ। ਉਹ ਭੈਣ ਕਹਿੰਦੇ ਕਿ ਅੱਜ ਵੀ ਕੋਈ ਵੀ ਕਾਰਜ ਕਰਨਾ ਹੁੰਦਾ ਹੈ, ਸਾਨੂੰ ਸ਼ਹੀਦਾਂ ਤੇ ਭਰੋਸਾ ਹੁੰਦਾ ਹੈ ਵੀ ਸ਼ਹੀਦ ਸਿੰਘ ਸਾਡੇ ਨਾਲ ਨੇ ਤੇ ਸਾਡੀ ਜ਼ਰੂਰ ਰੱਖਿਆ ਕਰਨਗੇ। ਸੋ ਉਹ ਭੈਣ ਦੇ ਜੋ ਫੁਰਨੇ ਸੀ ਮਨ ਦੇ, ਉਹ ਸੱਚ ਕੀਤੇ ਸ਼ਹੀਦਾਂ ਨੇ, ਗੁਰੂ ਰਾਮਦਾਸ ਪਾਤਸ਼ਾਹ ਨੇ, ਧੰਨ ਗੁਰੂ ਨਾਨਕ ਪਿਤਾ ਨੇ। ਸੋ ਅੱਜ ਵੀ ਸਾਧ ਸੰਗਤ ਜੀ ਇਹ ਚੀਜ਼ਾਂ ਵਾਪਰ ਰਹੀਆਂ ਨੇ। ਦੇਖੋ, ਬਾਣੀ ਦੀ ਕਲਾ ਵਾਪਰਦੀ ਹੈ, ਇਹ ਸੱਚ ਹੈ। ਬਾਣੀ ਸਰਬ ਕਲਾ ਸਮਰੱਥ ਹੈ, ਪਰ ਇਹਦੇ ਤੋਂ ਵੀ ਨਕਾਰ ਨਹੀਂ ਸਕਦੇ ਅਸੀਂ ਕਿ ਸੇਵਾ ਵੀ ਸਰਬ ਕਲਾ ਸਮਰੱਥ ਹੈ। ਕੋਈ ਗੁਰੂ ਨਾਲ ਸਿੱਧਾ ਚੱਲ ਪਏ, ਪੱਕਾ ਦਸਵੰਧੀ ਬਣ ਜੇ ਸਾਧ ਸੰਗਤ ਜੀ, ਗੁਰੂ ਕਦੀ ਫਿਰ ਉਹਨੂੰ ਨਿਰਾਸ਼ ਨਹੀਂ ਜੇ ਹੋਣ ਦਿੰਦਾ। ਸੋ ਉਹ ਭੈਣ ਭਰੋਸਾ ਸੀ, ਵਿਸ਼ਵਾਸ ਸੀ ਕਿ ਬੱਚੇ ਮੇਰਾ ਕਹਿਣਾ ਮੰਨਣਗੇ। ਅਰਦਾਸ ਹੀ ਇਹ ਕਰਾਈ ਕਿ ਗੁਰੂ ਸਾਹਿਬ ਪੱਕਾ ਦਸਵੰਧੀ ਬਣਾਉਣ, ਤੇ ਸਾਧ ਸੰਗਤ ਜੀ ਪੱਕੇ ਤੌਰ ਤੇ ਫਿਰ ਗੁਰੂ ਸੇਵਕ ਹੀ ਬਣਾ ਦਿੰਦਾ ਜੀ। ਪੱਕੇ ਤੌਰ ਤੇ ਗੁਰੂ ਆਪਣੀ ਸੇਵਾ ਚ ਲਾ ਲੈਂਦਾ। ਤੇ ਜਿਹੜਾ ਸੇਵਾ 'ਚ ਲੱਗ ਜਾਂਦਾ ਹੈ ਨਾ, ਜਿਹੜਾ ਨਾਮੀ ਬਣ ਜਾਂਦਾ ਹੈ, ਨਾਮ ਜਪਣਾ ਸ਼ੁਰੂ ਕਰ ਦਿੰਦਾ ਹੈ ਸਾਧ ਸੰਗਤ ਜੀ, ਉਹ ਕਦੀ ਦੁੱਖਾਂ 'ਚ ਜਾਂਦਾ ਹੀ ਨਹੀਂ ਜੀ, ਕਦੀ ਨਹੀਂ ਉਹ ਡੋਲਦਾ। ਜਿੰਨੀ ਮਰਜ਼ੀ ਦੁਨੀਆ ਦੇ ਵਿੱਚ ਘਟਨਾਵਾਂ ਹੋਣ, ਸੁਣਦੇ ਹੀ ਹਾਂ ਅਸੀਂ, ਜਿੰਨੀ ਮਰਜ਼ੀ ਦੁਨੀਆ 'ਚ ਹਾਹਾਕਾਰ ਮਚਦੇ, ਉਹ ਹਮੇਸ਼ਾ ਆਨੰਦ ਤੇ ਖੇੜੇ 'ਚ ਰਹਿਣਗੇ ਜਿਨ੍ਹਾਂ ਕੋਲ ਨਾਮ ਹੈ, ਜਿਨ੍ਹਾਂ ਕੋਲ ਸੇਵਾ ਹੈ। ਸੋ ਉਸ ਭੈਣ ਦੇ ਉੱਪਰ ਕਿਰਪਾ ਹੋਈ। ਉਹ ਭੈਣ ਦਾ ਨਾਮ ਰਮਨ, I think Ramanpreet Kaur ਹੈ। ਕੈਨੇਡਾ ਦੇ ਵਿੱਚ ਰਹਿੰਦੇ ਨੇ, ਸਾਰਾ ਪਰਿਵਾਰ ਉੱਧਰ ਰਹਿੰਦਾ ਹੈ। ਗੁਰੂ ਦੀ ਕਿਰਪਾ, ਸ਼ਹੀਦਾਂ ਦੀ ਕਿਰਪਾ ਬੜੀ ਵਾਪਰਦੀ ਹੈ ਉਹਨਾਂ ਦੇ ਉੱਪਰ। ਸੋ ਸਾਧ ਸੰਗਤ ਜੀ, ਇਹ ਭਾਵਨਾ ਦੀ ਖੇਡ ਹੈ। ਜੇ ਤੁਹਾਡਾ ਤੁਹਾਡੇ ਗੁਰੂ ਦੇ ਉੱਪਰ ਭਰੋਸਾ ਹੈ, ਸ਼ਹੀਦਾਂ ਦੇ ਉੱਪਰ ਭਰੋਸਾ ਹੈ, ਤੇ ਸਭ ਕੁਝ ਤੁਹਾਡੇ ਕੋਲ ਹੈ। ਜੇ ਭਰੋਸਾ ਹੀ ਤੁਹਾਡੇ ਕੋਲ ਨਹੀਂ ਤੇ ਕੁਝ ਵੀ ਤੁਹਾਡੇ ਕੋਲ ਨਹੀਂ ਜੀ। ਸਾਧ ਸੰਗਤ ਜੀ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਗੁਰਦੁਆਰਾ ਰਾਮਸਰ ਸਾਹਿਬ, ਜੋ ਕਿ ਅਜਨਾਲਾ ਤਹਿਸੀਲ ਦੇ ਵਿੱਚ ਜ਼ਿਲ੍ਹਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਹੈ। ਬਾਰਡਰ ਏਰੀਆ ਦੇ ਵਿੱਚ ਇਹ ਗੁਰਸਥਾਨ ਜਿਹੜਾ ਹੈ ਬਣ ਰਿਹਾ ਹੈ, ਇਹਦੀ ਕਾਰ ਸੇਵਾ ਚੱਲ ਰਹੀ ਹੈ। ਸੋ ਸੰਗਤ ਜੀ, ਆਪ ਸਭ ਸੰਗਤਾਂ ਨੇ ਬਹੁਤ ਸੇਵਾਵਾਂ ਕੀਤੀਆਂ ਨੇ। ਸੋ ਬੇਨਤੀ ਇਹ ਹੈ ਕਿ ਸੰਗਤ ਜੀ, ਹੁਣ ਗੁਰਦੁਆਰਾ ਸਾਹਿਬ ਦੀ ਗੁੰਮਟ ਦੀ ਸੇਵਾ ਜਿਹੜੀ ਹੈ ਇਹ ਸ਼ੁਰੂ ਹੋਣੀ ਹੈ ਤੇ ਗੁੰਮਟ ਦੀ ਸੇਵਾ ਦੇ ਲਈ ਮਟੀਰੀਅਲ ਜੋ ਹੈ ਉਹਦੇ ਵਿੱਚ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਸੇਵਾਵਾਂ 'ਚ ਹਿੱਸਾ ਪਾਓ। ਜਿਵੇਂ ਸੀਮਟ ਚਾਹੀਦਾ ਏ, ਬਜਰੀ ਚਾਹੀਦੀ ਹੈ, ਇੱਟਾਂ ਚਾਹੀਦੀਆਂ ਨੇ, ਰੇਤਾ ਚਾਹੀਦੀ ਹੈ, ਸਰੀਆ ਚਾਹੀਦਾ ਹੈ। ਸਾਧ ਸੰਗਤ ਜੀ, ਇੱਦਾਂ ਮਟੀਰੀਅਲ ਦੇ ਵਿੱਚ ਤੁਸੀਂ ਮਟੀਰੀਅਲ ਦੇ ਤੌਰ ਤੇ ਵੀ ਸੇਵਾ ਕਰ ਸਕਦੇ ਆ। ਤੇ ਬਾਕੀ ਸੰਗਤ ਜੀ, ਹੁਣ ਤੁਹਾਨੂੰ ਪਤਾ ਹੈ ਕਿ ਇਹ 6 ਮਹੀਨੇ ਸੇਵਾ ਚੱਲਣੀ ਹੈ ਗੁੰਬਦ ਦੀ। ਸੋ ਜਿਵੇਂ ਜਿਵੇਂ ਗੁਰੂ ਪਾਤਸ਼ਾਹ ਦਾ ਹੁਕਮ ਹੋਏਗਾ, ਉਹ ਸੇਵਾ ਪਾਤਸ਼ਾਹ ਨੇ ਆਪੇ ਕਰਵਾਈ ਜਾਣੀ ਹੈ। ਸੋ ਆਪ ਸਭ ਸੰਗਤਾਂ ਦੇ, ਜਿੰਨੀਆਂ ਵੀ ਸੰਗਤਾਂ ਇਸ ਚੈਨਲ ਦੇ ਨਾਲ ਜੁੜੀਆਂ ਹੈ, ਜ਼ਰੂਰ ਸੇਵਾ ਕਰਿਓ। ਤੇ ਜਿਹਦੇ ਕੋਲ ਸਮਰੱਥਾ ਨਹੀਂ ਸਾਧ ਸੰਗਤ, ਉਹ ਕੇਵਲ ਅਰਦਾਸ ਕਰਿਓ ਕਿ ਪਾਤਸ਼ਾਹ ਕਿਰਪਾ ਕਰਕੇ ਸੇਵਾ ਇਦਾਂ ਹੀ ਕਰਵਾਉਂਦੇ ਰਹਿਣ। ਤੇ ਸੰਗਤ ਜੀ, ਇਹ ਵੀਡੀਓ ਨੂੰ ਅੱਗੇ ਸ਼ੇਅਰ ਕਰਿਓ ਵੱਧ ਤੋਂ ਵੱਧ, ਤਾਂ ਜੋ ਕੋਈ ਨਾ ਕੋਈ ਪ੍ਰੇਮੀ ਲਾਹਾ ਲੈ ਸਕੇ, ਸੇਵਾ ਕਰ ਸਕੇ ਜਾਂ ਕਿਸੇ ਦਾ ਜੀਵਨ 'ਚ ਤਬਦੀਲੀ ਆਏ, ਜੀਵਨ ਬਦਲੇ। ਸੋ ਬੜੀਆਂ ਸੇਵਾਵਾਂ, ਜਿਵੇਂ ਆਪ ਸਭ ਨੂੰ ਪਤਾ ਹੈ ਕਿ ਇਸ ਸਥਾਨ ਤੋਂ ਗੁਰੂ ਸਾਹਿਬ ਬਾਬਾ ਦੀਪ ਸਿੰਘ ਜੀ ਸ਼ਹੀਦ ਸਿੰਘ ਕਰਵਾ ਰਹੇ ਨੇ। ਜਿਵੇਂ ਪਹਿਲੀ ਸੇਵਾ ਸਾਧ ਸੰਗਤ ਜੀ, ਹਰ ਮਹੀਨੇ ਦੀ 15 ਤਰੀਕ ਨੂੰ ਵਿਧਵਾ ਬੀਬੀਆਂ, ਸਾਧ ਸੰਗਤ ਜੀ, ਜਿਨ੍ਹਾਂ ਦਾ ਕੋਈ ਸਹਾਰਾ ਨਹੀਂ, ਕੋਈ ਆਮਦਨੀ ਨਹੀਂ, ਸੋ ਬੜਾ ਔਖਾ ਗੁਜ਼ਾਰਾ ਹੈ, ਬੱਚੇ ਛੋਟੇ ਨੇ, ਕਮਾਈ ਨਹੀਂ ਕਰ ਸਕਦੇ। ਸੋ ਉਹਨਾਂ ਵਿਧਵਾ ਬੀਬੀਆਂ ਨੂੰ ਹਰ ਮਹੀਨੇ ਦੀ 15 ਤਰੀਕ ਨੂੰ ਸਾਧ ਸੰਗਤ ਜੀ ਜੋ ਰਾਸ਼ਨ ਹੈ ਇਸ ਸਥਾਨ ਤੋਂ ਆਪ ਸਭ ਸੰਗਤਾਂ ਦੇ ਸਹਿਯੋਗ ਦੇ ਨਾਲ ਦਿੱਤਾ ਜਾਂਦਾ ਹੈ। 35-40 ਜਿਹੜੀਆਂ ਬੀਬੀਆਂ ਨੇ, ਸੋ ਉਹਨਾਂ ਨੂੰ ਰਾਸ਼ਨ ਦਿੱਤਾ ਜਾਂਦਾ ਹੈ। ਸੋ ਇਸ ਦੇ ਵਿੱਚ ਵੀ ਆਪ ਜੀ ਦੇ ਵੱਡੇ ਸਹਿਯੋਗ ਦੀ ਲੋੜ ਹੈ, ਕਿਉਂਕਿ ਸੰਗਤ ਜੀ, ਉਹਨਾਂ ਭੈਣਾਂ ਨੂੰ ਆਪ ਜੀ ਦੇ ਸਹਾਰੇ ਦੀ ਲੋੜ ਹੈ, ਕਿਉਂਕਿ ਸੰਗਤ ਦਾ ਸਹਾਰਾ ਗੁਰੂ ਦਾ ਸਹਾਰਾ ਹੁੰਦਾ ਜੀ। ਦੂਸਰੀ ਸੇਵਾ ਵੀ ਬਹੁਤ ਵੱਡੀ ਸੇਵਾ ਜੇ ਸਾਧ ਸੰਗਤ ਜੀ, ਜੋ ਏਰੀਆ ਹੈ ਇਹ ਵਾਲਾ, ਜਿਵੇਂ ਆਪ ਜੀ ਨੂੰ ਪਤਾ ਹੈ ਪੰਜਾਬ ਦੇ ਵਿੱਚ ਭਰੂਣ ਹੱਤਿਆ ਬਹੁਤ ਪਿਛਲੇ ਸਮੇਂ ਦੌਰਾਨ ਵਧੀ ਹੈ। ਬੱਚਿਆਂ ਨੂੰ ਕੁੱਖ 'ਚ ਹੀ ਮਾਰ ਦਿੱਤਾ ਜਾਂਦਾ ਹੈ ਜਨਮ ਲੈਣ ਤੋਂ ਪਹਿਲਾਂ ਹੀ। ਸੋ ਬਾਬਾ ਦੀਪ ਸਿੰਘ ਜੀ ਨੇ ਕਿਰਪਾ ਕਰਕੇ ਸੇਵਾ ਸ਼ੁਰੂ ਕਰਾਈ ਕਿ ਮਾਤਾ ਪਿਤਾ ਨੂੰ ਕਿਸੇ ਧੀ ਨੂੰ ਕੁੱਖ ਦੇ ਵਿੱਚ ਇਸ ਕਰਕੇ ਨਾ ਮਾਰਨਾ ਪਵੇ ਕਿ ਉਹਨਾਂ ਨੂੰ ਵਿਆਹ ਦਾ ਡਰ ਹੋਵੇ ਵੀ ਵਿਆਹੁਣਾ ਕਿੱਦਾਂ। ਸੋ ਇਹ ਸੇਵਾ ਸ਼ੁਰੂ ਕੀਤੀ ਬਾਬਾ ਦੀਪ ਸਿੰਘ ਜੀ ਦੀ ਕਿਰਪਾ ਦੇ ਨਾਲ ਕਿ ਉਹਨਾਂ ਬੱਚੀਆਂ, ਉਹਨਾਂ ਧੀਆਂ ਦੇ ਵਿਆਹ ਕਰਵਾਏ ਜਾਂਦੇ ਨੇ, ਜਿਹੜੀਆਂ ਬੱਚੀਆਂ ਘਰ ਤੋਂ ਕਮਜ਼ੋਰ ਨੇ, ਜਿਨ੍ਹਾਂ ਦੇ ਸਿਰ ਤੇ ਪਿਤਾ ਨਹੀਂ, ਜਾਂ ਉਹ ਬੱਚੀਆਂ ਸਾਧ ਸੰਗਤ ਜੀ ਜਿਨ੍ਹਾਂ ਦੇ ਮਾਤਾ ਪਿਤਾ ਹੀ ਨਹੀਂ ਹੈਗੇ। ਸੋ ਹੁਣ ਤੱਕ ਸਾਧ ਸੰਗਤ ਜੀ 1000 ਦੇ ਕਰੀਬ ਧੀਆਂ ਦੇ ਆਨੰਦ ਕਾਰਜ ਹੋ ਚੁੱਕੇ ਨੇ। ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਨਿਰੰਤਰ ਇਹ ਸੇਵਾ ਵੀ ਚੱਲ ਰਹੀ ਹੈ। ਉਹਨਾਂ ਧੀਆਂ ਨੂੰ ਘਰ ਵਰਤੋਂ ਵਾਲਾ ਬੇਸਿਕ ਜਿਹੜਾ ਲੋੜ ਦਾ ਸਮਾਨ ਹੁੰਦਾ ਹੈ, ਉਹ ਵੀ ਦਿੱਤਾ ਜਾਂਦਾ ਹੈ। ਸੋ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਵੱਧ ਚੜ੍ਹ ਕੇ ਸਹਿਯੋਗ ਕਰਿਓ, ਕਿਉਂਕਿ ਗੁਰੂ ਸਾਹਿਬ ਕਿਰਪਾ ਕਰਨ, ਆਪ ਜੀ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਤੇ ਆਪ ਜੀ ਕੋਲੋਂ ਸੇਵਾ ਲੈਣ। ਸੋ ਇਹ ਕਾਰਜ ਰਹਿੰਦੇ ਸਵਾਸਾਂ ਤੱਕ ਮਹਾਰਾਜ ਇਦਾਂ ਹੀ ਚਲਾਉਂਦੇ ਰਹਿਣ।
ਤੀਸਰੀ ਸੇਵਾ ਵੀ ਵੱਡੀ ਸੇਵਾ ਹੈ, ਪਹਿਲਾਂ ਵੀ ਬੇਨਤੀ ਕੀਤੀ ਹੈ, ਵਿੱਦਿਆ ਵਿਚਾਰੀ ਤਾਂ ਪਰਉਪਕਾਰੀ। ਸੋ ਸਾਧ ਸੰਗਤ ਜੀ, ਸੋ ਇਸ ਸਥਾਨ ਤੋਂ ਇਹ ਸੇਵਾ ਵੀ ਚੱਲ ਰਹੀ ਹੈ। ਉਹ ਬੱਚੇ ਜੋ ਪੜ੍ਹਨਾ ਚਾਹੁੰਦੇ ਨੇ ਪਰ ਘਰ ਦੇ ਹਾਲਾਤ ਬਹੁਤੇ ਵਧੀਆ ਨਹੀਂ, ਸੋ ਗੁਰੂ ਸਾਹਿਬ ਨੇ ਸੇਵਾ ਸ਼ੁਰੂ ਕਰਾਈ। ਉਹਨਾਂ ਬੱਚਿਆਂ ਨੂੰ ਸਾਧ ਸੰਗਤ ਜੀ ਫਿਰ ਬੁੱਕਸ, ਯੂਨੀਫਾਰਮ ਲੈ ਕੇ ਦਿੱਤੀ ਜਾਂਦੀ ਹੈ, ਉਹਨਾਂ ਦੀ ਫੀਸ ਸਕੂਲ ਦੀ ਜਮ੍ਹਾਂ ਕਰਵਾਈ ਜਾਂਦੀ ਹੈ। ਸੋ ਇਹ ਸਾਰੀਆਂ ਸੇਵਾਵਾਂ ਆਪ ਸਭ ਸੰਗਤਾਂ ਦੇ ਸਹਿਯੋਗ ਨਾਲ ਚੱਲ ਰਹੀਆਂ ਨੇ ਤੇ ਇਹਦੇ ਵਿੱਚ ਵੀ ਆਪ ਜੀ ਜ਼ਰੂਰ ਸਹਿਯੋਗ ਕਰਿਓ। ਗੁਰੂ ਸਾਹਿਬ ਕਿਰਪਾ ਕਰਨ, ਸ਼ਹੀਦ ਸਿੰਘ ਸਹਾਈ ਹੋਣ, ਇਹ ਸੇਵਾਵਾਂ ਨਿਰੰਤਰਤਾ ਸਹਿਤ ਇੱਦਾਂ ਹੀ ਲੈਂਦੇ ਰਹਿਣ। ਸੋ ਬੇਨਤੀਆਂ ਜ਼ਰੂਰ ਸਵੀਕਾਰ ਕਰਿਓ। WhatsApp number ਸੰਗਤ ਜੀ ਆਪ ਜੀ ਨੂੰ ਦਿੱਤਾ ਹੋਇਆ, ਉੱਪਰ ਤੁਸੀਂ ਦੇਖ ਰਹੇ ਹੋ। ਸੋ ਉਹ ਨੰਬਰ ਤੇ ਤੁਸੀਂ WhatsApp ਤੇ ਮੈਸੇਜ ਕਰਕੇ ਸੇਵਾਵਾਂ 'ਚ ਜ਼ਰੂਰ ਨਾਮ ਨੋਟ ਕਰਵਾਇਓ। ਕਿਸੇ ਵੀ ਤਰੀਕੇ ਦਾ ਕੋਈ ਸੁਝਾਅ ਹੋਵੇ, ਕੁਝ ਪੁੱਛਣਾ ਹੋਵੇ ਜਾਂ ਕੁਝ ਦੱਸਣਾ ਹੋਵੇ, ਤੁਸੀਂ WhatsApp ਤੇ ਮੈਸੇਜ ਕਰਕੇ ਪੁੱਛ ਸਕਦੇ ਹੋ, ਦੱਸ ਸਕਦੇ ਹੋ। ਅਗਰ ਤੁਹਾਡੇ ਨਾਲ ਵੀ ਬਾਬਾ ਦੀਪ ਸਿੰਘ ਜੀ ਵਰਤੇ ਨੇ, ਕੋਈ ਆਪ ਜੀ ਦੀ ਹੱਡ ਬੀਤੀ ਹੈ, ਆਪ ਜੀ WhatsApp ਤੇ ਮੈਸੇਜ ਟਾਈਪ ਕਰਕੇ ਵੀ ਦੱਸ ਸਕਦੇ ਹੋ, ਵੋਇਸ ਮੈਸੇਜ ਭੇਜ ਸਕਦੇ ਹੋ। ਸੋ ਆਪ ਜੀ ਦੀ ਵੀ ਉਹ ਹੱਡ ਬੀਤੀ ਸੰਗਤ ਦੇ ਨਾਲ ਸਾਂਝੀ ਕੀਤੀ ਜਾਏਗੀ, ਜਿਹਦੇ ਨਾਲ ਕਿਸੇ ਨਾ ਕਿਸੇ ਦਾ ਜੀਵਨ ਬਦਲੇ। ਸੋ ਜਰੂਰ ਬੇਨਤੀਆਂ ਨੂੰ ਸਵੀਕਾਰ ਕਰਿਓ। ਇਹਨਾਂ ਸੇਵਾਵਾਂ ਦੇ ਵਿੱਚ ਆਪ ਜੀ ਜਰੂਰ ਵੱਧ ਚੜ੍ਹ ਕੇ ਹਿੱਸਾ ਪਾਇਓ। ਗੁਰੂ ਸਾਹਿਬ ਕਿਰਪਾ ਕਰਨ, ਸਭ ਦੇ ਅੰਗ ਸੰਗ ਹੋ ਕੇ ਵਰਤਣ, ਸਭ ਦਾ ਭਲਾ ਕਰਨ, ਸਾਰੇ ਪੰਥ ਦਾ, ਸਾਰੇ ਪੰਜਾਬ ਦਾ ਭਲਾ।